لقد تم تجربه ਗੱਡੀ ਕਿੱਥੋਂ ਤੱਕ ਚੱਲ ਜਾਈਗੀ ਪਿੱਛੋਂ ਤੱਕ ਮੈਂ ਕਿਹਾ ਕਿੱਥੋਂ ਤੁਸੀਂ ਪੈਰ ਮੁੜ ਕੇ ਆਇਆ ਨਹੀਂ ਮੁੜਦੇ ਨਹੀਂ ਇਹ ਭੈਣ ਜੀ ਉਹਨਾਂ ਨੂੰ ਕੱਢ ਕੇ ਲੈ ਆਇਆ ਆਪਣਾ ਟੰਡੂ ਪੁਰਕਾ مارٹ رہی جانا साला लेकिन तो जो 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 सा ਜਿਤਿੰਦਰ ਜੀ ਹਰਧਾਨ ਤੇ ਨੰਗਲ ਬਰਾਮਣਾ ਦੇ ਗਈ ਇਹ ਰਸਦ ਹਰਧਾਨ ਤੇ ਨੰਗਲ ਬਰਾਮਣਾ ਦਾ ਹਾਂਜੀ ਕੀ ਅਸੀਂ ਮੋੜ ਤੇ ਚੱਲੀਏ ਫਿਰ ਤੇ ਕਿਤੇ ਨਹੀਂ ਜਾਣੇ ਸੀ ਕਿ ਲੋਜੋ ਅਰੇ ਕੋਈ ਕਹਿੰਦਾ ਅਰੇ ਇਹ ਕੀ ਆ ਉੱਪਰ ਆਲੀ ਟੋਟੀ ਲੱਗੀ ਲਾਓ ਹਾਂਜੀ ਹਾਂਜੀ ਵੀਡੀਓ ਕਾਲ ਕਰ ਵੀਡੀਓ ਕਾਲ ਬੰਦੇ ਨਹੀਂ ਸਟਾਰਟ ਹੀ ਨਹੀਂ ਹੋ ਰਹੀ گھر نہیںت سمگری جیسے یہ جان جوخم والی گل ہے سر دیکھو کنا پانی ہے ਨੋ ਫਾਰ ਕਾਰੋ ਨਾ ਨਹੀਂ ਤਾਂ ਹੀ ਆਪੀ ਆਏ ਆ ਗਾਰੀ ਦੇ ਅਗਰ ਵਿੱਚ ਇੱਥੇ ਚੱਲਣਾ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਹਾਂ ਜੀ ਨੰਬਰ ਕੋਲ ਤੁਹਾਡੇ ਨੰਬਰ ਤੇ ਵਾਂਗ 85448630 ਖਰਾਬ ਹੋ ਜਾਏਗਾ ਜੀ ਜੋਲੇ ਜੋਲੇ ਨਗਰ ਇਸ ਇਸ ਤੋਂ ਵੀ ਕਹੀ ਦੇ ਲੋਕ ਨੇ ਬਹੁਤ ਪਾਣੀ ਵਧਾਇਆ ਗਿਆ ਬੋਟੋੜਾ ਸਲੋਪ ਉਹਨਾਂ ਨੂੰ ਜੂ ਦੇ ਦੇ ਮੇਰਾ ਨੰਬਰ ਸੇਵ ਹੋਇਆਗਾ ਦੇ ਜੀ ਆਕੀਏ ਥੋੜੀ ਵੀ ਹਾਜ਼ਰੀ ਲਈ ਆ ਲੋਕਾਂ ਨੂੰ ਮਿਲਦੀ ਔਰ ਅੱਜ ਸਾਰੀ ਸਫਤ ਵੇਖੋ ਤੁਸੀਂ ਤੁਹਾਡੇ ਦਾ ਛੋਟਾ ਤੋਂ ਵੱਡਾ ਬਹੁਤ ਮਿਹਨਤ ਕਰੇ ਪਕੜੇ ਆਪ ਮਾਨਮੋਹ ਦੀ ਸੇਵਾ ਹਾਂ ਤੇਰਾ ਲੋਕਾਂ ਦਾ ਹੀ ਸਾਨੂੰ ਪ੍ਰੇਰਨਾ ਮਿਲਦੀ ਆ ਆਪਣੀ ਆਪ ਵੀ ਮਿਹਨਤ ਕਰਦੇ ਨੇ ਪਰ ਸਾਰੇ ਕੰਮ ਛੱਡ ਕੇ ਆ ਦੇਖੋ ਉਹ ਆਪ ਹਾਲ ਚਵਰੀ ਦਾ ਡਾਕਟਰ ਲੈ ਕੇ ਬਾਹਰ ਜਿਹੜਾ ਜਿਹੜਾ ਜਿੰਨੇ ਜਿੰਨਾ ਵੀ ਕੋਈ ਹਿੱਸਾ ਪਾ ਰਿਹਾ ਉਹਦਾ ਖੋਰ-ਖੋਰ ਤਰਵਾ ਖਾਸ ਕਰਕੇ ਤੁਹਾਡੇ ਸੁਯੋਗ ਆ ਰਹੀਆ ਖੋਜਦਾ ਵੀ ਇਸ ਨੂੰ ਸਭੀ ਸੁਰੱਖਿਆ ਕਰਦੀ ਆ ਸਾਡੇ ਮੂਲ ਦੀ ਆਜ਼ਾਦੀ ਨੂੰ ਕਾਇਮ ਰੱਖਦੀ ਆ ਉੱਥੇ ਜਿਹੜਾ ਹੋਤੀ ਉਹ ਮੁਸ਼ਕਿਲਾਂ ਹੁੰਦੀ ਆ ਉੱਥੇ ਵੀ ਫੌਜ ਜਿਹੜੀ ਆ ਕੇ ਸਾਡੀ ਬਖਸ਼ਤ ਸੋ ਆਪ ਸਭ ਨੂੰ ਬਹੁਤ ਬਹੁਤ ਵੱਲੀ ਤਰਫੋਂ ਧੰਨਵਾਦ